ਉਹ ਜਿੱਥੇ ਪਟਨੇ ਸ਼ਹਿਰ ਵਿੱਚ ਇਸ ਬਾਲ ਉਮਰਾ ਵਿੱਚ ਸਹਬਜ਼ਾਦੇ ਜੀ ਵੱਸਦੇ ਤੇ ਖੇਲਾਂ ਤੇ ਚੋਜ ਕਰਦੇ ਸੀ ਉਸੇ ਵਿਰੇ ਇੱਕ ਖੂਹ ਸੀ ਪਾਣੀ ਇਸ ਖੂਹ ਦਾ ਮਿੱਠਾ ਸੀ ਪੀਣ ਵਾਲਾ ਸ਼ਰਬਤ ਵਰਗਾ ਜਰਾ ਵੀ ਖਾਰਾ ਨਹੀਂ ਸੀ ਪਾਣੀ ਚੰਗਾ ਹੋਣ ਕਰਕੇ ਲੋਕੀ ਇੱਥੇ ਪਾਣੀ ਪਰਣ ਆਉਂਦੇ ਸਨ ਸਹਬਜ਼ਾਦੇ ਹੁਣ ਹੋਰ ਖੇਡਾਂ ਖੇਡਦੇ ਤੀਰ ਚਲਾਉਂਦੇ ਛੋਟੇ-ਛੋਟੇ ਕਾਨੀਆਂ ਦੇ ਤੀਰ ਜਿੰਨਾ ਨਾਲ ਫਟ ਨਾ ਲੱਗੇ ਤੇ ਨਿਸ਼ਾਨਾ ਫੁੰਡ ਹੋ ਜਾਵੇ ਨਾਲੇ ਗੁਲੇਲਾ ਨਾਲ ਵੀ ਨਿਸ਼ਾਨੇ ਲਗਾਉਂਦੇ ਸਨ ਇੱਥੇ ਹੋਰ ਬਹੁਤ ਸਾਰੀਆਂ ਬੀਬੀਆਂ ਖੂਹ ਵਿੱਚੋਂ ਪਾਣੀ ਭਰਨ ਆਉਂਦੀਆਂ ਸਨ ਕਦੇ-ਕਦੇ ਪਾਣੀ ਭਰਨ ਆਈਆਂ ਵਿੱਚੋਂ ਕਿਸੇ ਦੇ ਖੜੇ ਨੂੰ ਗਲੇਲ ਮਾਰਦੇ ਤਾਂ ਉਹ ਟੁੱਟ ਜਾਂਦਾ ਇਹ ਖੇਡ ਮਾੜੀ ਲੱਗਦੀ ਹੈ ਤੇ ਹੈਵੀ ਮਾੜੀ ਪਰ ਉਹ ਤਾਂ ਕੋਈ ਹਾਨੀ ਕਰਨ ਲਈ ਖੜੇ ਨਹੀਂ ਸਨ ਤੋੜਦੇ ਉਹ ਤਾਂ ਨਿਸ਼ਾਨਾ ਬਕਾਉਂਦੇ ਸਨ ਇੱਕ ਗੱਲ ਦੂਜੇ ਜਿਨ੍ਹਾਂ ਦੇ ਖੜੇ ਟੁੱਟਦੇ ਸਨ ਉਹ ਮਾਤਾ ਜੀ ਪਾਸ ਆ ਕੇ